ਇੱਕ ਜਦੋਂ ਉਹ ਅੱਜ ਤੱਕ ਜਿਹੜੇ ਜਿੱਥੇ ਵੀ ਇਹਨਾਂ ਨੇ ਕੀਤੇ ਆ ਉਹ ਫੇਲ ਹੋਏ ਤਾਂ ਇਥੋਂ ਇਹ ਸਾਬਤ ਹੁੰਦਾ ਕਿ মিডিਆ ਨੂੰ ਜਿਹੜਾ ਜਿਹੜਾ ਕੋਈ ਪਰਮਾ ਲੈਂਦਾ ਜਾਂ ਡਰਾ ਲੈਂਦਾ ਜਾਂ ਹੋਰ ਕੋਈ ਕਾਰਨ ਹੈ ਜਿਹੜਾ মিডিਆ ਹਾਊਸ ਹੈ ਉਹ ਵੱਡੇ ਕਾਰਪੋਰੇਟਾਂ ਦੇ ਤਾਂ ਕਿਤੇ ਨਾ ਕਿਤੇ ਭਾਜਪੀ ਨੂੰ ਲੋਕਾਂ ਦੇ ਵਿੱਚ ਉੱਤੇ ੱੱਕਣ ਵਾਸਤੇ ਜਾਂ ਕੱਲ ਨੂੰ ਕੀ ਹੋਣਾ ਐਵੀਐਮ ਦਾ ਵੀ ਰੋਲਾ ਪੈਂਦਾ ਵੀ ਇੱਥੇ ਗੜਬੜ ਵੀ ਹੋ ਸਕਦੀ ਬੀਜੇਪੀ ਦੀ ਜਿਹੜੀ 400 ਪਾਰ ਦਾ 350 ਪਾਰ ਵਾਲੀ ਗੱਲ ਹੈ ਨਹੀਂ ਬੀਜੇਪੀ 100 ਪਾਰ ਕਰਕੇ ਤਾਂ ਬਹੁਤ ਤਖਾਈ ਹੈ ਉਹ ਜਿਸ ਤਰ੍ਹਾਂ ਦਾ ਉਹਨਾਂ ਨੇ ਕੰਮ ਕੀਤਾ ਹੈ ਜਿਸ ਤਰ੍ਹਾਂ ਲੋਕ ਬਾਰੂਕ ਕੰਮ ਕੀਤੇ ਨੇ ਚਾਹੇ ਉਹ ਕਿਸਾਨਾਂ ਦੇ ਖਿਲਾਫ ਲਾ ਲੋ ਚਾਹੇ ਉਹ ਮਜ਼ਦੂਰਾਂ ਦੇ ਖਿਲਾਫ ਲਾ ਲੋ ਚਾਹੇ ਅਗਨੀਵੀਰ ਦਾ ਮੁੱਦਾ ਲਾ ਲੋ ਰੇਲਵੇ ਸਟੇਸ਼ਨ ਜਿਹੜੇ ਹੈਗੇ ਪ੍ਰਾਈਵੇਟ ਕਰਤੇ ਏਅਰਪੋਰਟ ਵੇਚਤੇ ਜਿਹੜੇ ਹੈਗੇ ਸੀਪੋਰਟ ਵੇਚਤੇ ਉਹ ਚੀਜ਼ ਛੱਡੀ ਨਹੀਂ ਜਿਹੜੀ ਮਤਲਬ ਬੀਜੇਪੀ ਨੇ ਰੈਂਡ ਦਿੱਤੀ ਹੋਵੇ ਸਰਕਾਰੀ ਲਾਲ ਕਿਲੇ ਤੱਕ ਜਿਹੜਾ ਉਹ ਠਿੱਕੇ ਤੇ ਦੇਦਾ ਤਾਂ ਲੋਕ ਇਸ ਗੱਲ ਨੂੰ ਸਮਝਦੇ ਆ ਗੈਸ ਸਿਲੰਡਰ ਜਿਹੜਾ 400 ਤੋਂ 11-1200 ਤੱਕ ਪਹੁੰਚ ਗਿਆ ਇਹ ਤਾਂ ਹੁਣ ਜਿਹੜਾ ਮੋਦੀ ਸਾਹਿਬ ਨੂੰ ਜਦੋਂ ਗਈ ਥੋੜਾ ਚੱਕ ਕੇ ਜਾਣਾ ਉਹ ਮੋਦੀ ਸਾਹਿਬ ਉਹਦੀ ਤਿਆਰੀ ਕਰਦੇ ਹੁੰਦੇ ਟੈਨਾਂ ਜਾ ਕੇ ਰਾਮ ਕਰਨ ਉਹ ਵੀ ਹੁਣ ਵੀ ਹੈ ਤੰਨਿਆ ਕੁਮਾਰੀ ਜਾ ਕੇ ਧਿਆਨ ਸਾਧਨਾ ਕਰਦੇ ਅਸੀਂ ਚੰਗੀ ਤਰ੍ਹਾਂ ਧਿਆਨ ਸਾਧਨਾ ਕਰਨ ਪੰਜਾਬ ਭਾਰਤ ਦਾ ਤੱਕ ਕੁਝ ਨਹੀਂ ਸਵਾਰਿਆ ਇਹਨਾਂ ਨੇ ਹੋ ਸਕਦਾ ਕੋਈ ਆਪਦਾ ਹੀ ਸਵਾਰ ਲੈਣ ਕਿਤੇ ਰੱਬ ਜਿਹੜਾ ਹੈਗਾ ਪਰ ਸਾਨੂੰ ਹੋ ਕੇ ਇਹਦੀ ਆਤਮ ਰੋਸ਼ਾਨੀ ਦੇਣਾ ਵੇਖੋ ਹਰ ਬੰਦੇ ਦੀ ਆਪਦੀ ਅਜੀ ਸੋਚ ਹੁੰਦੀ ਐਕਸੈਪਟ ਕੋਲ ਅੱਜ ਤੱਕ ਜਿਹੜੇ ਜਿੱਥੇ ਵੀ ਇਹਨਾਂ ਨੇ ਕੀਤੇ ਆ ਉਹ ਫੇਲ ਹੋਏ ਤੇ ਇਥੋਂ ਇਹ ਸਾਬਤ ਹੁੰਦਾ ਕਿ ਮੀਡੀਆ ਨੂੰ ਜਿਹੜਾ ਜਿਹੜਾ ਕੋਈ ਪਰਮਾ ਲੈਂਦਾ ਜਾਂ ਡਰਾ ਲੈਂਦਾ ਜਾਂ ਹੋਰ ਕੋਈ ਕਾਰਨ ਹੈ ਜਿਹੜਾ ਮੀਡੀਆ ਹਾਊਸ ਹੈ ਉਹ ਵੱਡੇ ਕਾਰਪੋਰੇਟਾਂ ਦੇ ਤੋ ਕਿਤੇ ਨਾ ਕਿਤੇ ਬੀਜੇਪੀ ਨੂੰ ਲੋਕਾਂ ਦੇ ਉੱਤੇ ਚੱਕਣ ਵਾਸਤੇ ਜਾਂ ਕੱਲ ਨੂੰ ਕੀ ਹੋਣਾ ਐਵੀਐਮ ਦਾ ਵੀ ਰੌਲਾ ਪੈਂਦਾ ਵੀ ਇੱਥੇ ਗੜਬੜ ਵੀ ਹੋ ਸਕਦੀ। ਤੋ ਇਸ ਵਾਸਤੇ ਲੋਕਾਂ ਦੇ ਮਤਲਬ ਭਰਨ ਦੀ ਖਰੌਂਗ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ ਬੀਜੇਪੀ ਨੂੰ। ਪਰ ਬੀਜੇਪੀ ਦੀ ਜਿਹੜੀ 400 ਪਾਰ ਜਾਂ 350 ਪਾਰ ਵਾਲੀ ਗੱਲ ਹੈ ਨਹੀਂ। ਬੀਜੇਪੀ 100 ਪਾਰ ਕਰਕੇ ਤਾਂ ਬਹੁਤ ਤਖੜੀ ਹੈ। ਉਹ ਜਿਸ ਤਰ੍ਹਾਂ ਨੇ ਉਹਨਾਂ ਨੇ ਕੰਮ ਕੀਤਾ ਹੈ। ਇਸ ਤਰ੍ਹਾਂ ਲੋਕ ਬਾਰੂ ਕੰਮ ਕੀਤੇ ਨੇ। ਤੇ ਉਹ ਕਿਸਾਨਾਂ ਦੇ ਖਿਲਾਫ ਲਾਲੋ ਚਾਹੇ ਉਹ ਮਜ਼ਦੂਰਾਂ ਦੇ ਖਿਲਾਫ ਲਾਲੋ ਤਾਂ ਅਗਨੀ ਵੀ ਦਾ ਮੁੱਦਾ ਲਾ ਲਓ ਰੇਲਵੇ ਸਟੇਸ਼ਨ ਜਿਹੜੇ ਹੈਗੇ ਪ੍ਰਾਈਵੇਟ ਕੱਫ ਤੇ 에어ਪੋਰਟ ਵਿੱਚ ਤੇ ਜਿਹੜੇ ਹੈਗੇ ਸੀਪੋਰਟ ਵਿੱਚ ਤੇ ਕੋਈ ਚੀਜ਼ ਛੱਡੀ ਨਹੀਂ ਜਿਹੜੀ ਬੀਜੇਪੀ ਨੇ ਰਹਿਣ ਦਿੱਤੀ ਹੋਵੇ ਸਰਕਾਰੀ ਲਾਲ ਕਿਲੇ ਤੱਕ ਜਿਹੜਾ ਉਹ ਠੇਕੇ ਤੇ ਦੇਦਾ ਤਾਂ ਲੋਕ ਇਸ ਗੱਲ ਨੂੰ ਸਮਝਦੇ ਹਨ ਗੈਸ ਸਿਲੰਡਰ ਜਿਹੜਾ 400 ਤੋਂ 11-1200 ਤੱਕ ਪਹੁੰਚ ਗਿਆ ਹੋਰ ਬੜੀਆਂ ਚੀਜ਼ਾਂ ਜਿਹੜੀਆਂ ਮਹਿੰਗੀਆਂ ਹੋਣ ਬੀਜੇਪੀ ਨੇ ਸਰਪ ਮੰਗਾਈ ਦਿੱਤੀ ਹੈ ਬੀਜੇਪੀ ਨੇ ਜਿਹੜੀਆਂ ਲੋਕ ਮਾਰੂ ਨੀਤੀਆਂ ਦੇ ਚੂਹੇ ਪਰ ਇਹ ਜਿਹੜੀਆਂ ਇਹਨਾਂ ਦੀਆਂ ਲੱਗਤੀਆਂ ਨੇ ਕਿ ਸਾਡੇ ਟ੍ਰਾਂਸਫਾਰਮ ਹੋਏ ਤਾਂ ਹੁਣ ਜਿਹੜਾ ਮੋਦੀ ਸਾਹਿਬ ਨੇ ਜਿਵੇਂ ਗਏ ਝੋਲਾ ਚੱਕ ਕੇ ਜਾਣਾ ਉਹ ਮੋਦੀ ਸਾਹਿਬ ਦੀ ਤਿਆਰੀ ਕਰਦੇ ਉੱਤੇ ਟੈਨ ਨਾ ਜਾ ਕੇ ਰਾਮ ਕਰਨ ਉਹ ਵੀ ਹੁਣ ਵੀ ਤੰਨਿਆ ਖਮਰੀ ਜਾ ਕੇ ਧਿਆਨ ਸਾਧਨਾ ਕਰਨ ਦੇ ਇਸ ਤੰਗੀ ਜਿਹਾ ਧਿਆਨ ਸਾਧਨਾ ਕਰਨ ਪੰਜਾਬ ਭਾਰਤ ਦਾ ਤਾਂ ਕੁਝ ਨਹੀਂ ਸਵਾਰਿਆ ਇਹਨਾਂ ਨੇ ਹੋ ਸਕਦਾ ਕੋਈ ਆਪਦਾ ਹੀ ਸਵਾਰ ਲੈਣ ਕਿਤੇ ਰੱਬ ਜਿਹੜਾ ਹੈਗਾ ਪ੍ਰਸੰਨ ਹੋ ਕੇ ਇਹਦੀ ਆਤਮਾ ਨੂੰ ਸ਼ਾਂਤੀ ਦੇ ਦੇ ਤੁਹੋਂ ਪਾਪਾ ਨੂੰ ਕਹਿਣ ਨੂੰ ਕੀ ਹਰ ਇੱਕ ਬੰਦਾ ਕਹਿੰਦਾ ਤੁਸੀਂ ਆਪ ਦਾ ਕਹਿ ਦਿਓ ਕੋਈ ਵੀ ਬੰਦਾ ਕਿਸੇ ਕਿਸੇ ਵੀ ਪਲੇਟਫਾਰਮ ਤੇ ਖੜਾ ਆਪਦੇ ਬੋਲਣ ਤੇ ਕਿਹੜਾ ਪਾਬੰਦੀ ਇੱਥੇ ਕੋਈ ਆਪਦੇ ਆਪਦੇ ਢੰਗ ਨਾਲ ਸਾਰੇ ਜਿਹੜਾ ਹੈਗਾ ਡੁੱਬ ਡੁੱਬ ਕੇ ਉੱਝਾਈ ਜਾਂਦੇ ਤਾਂ ਮਤਲਬ ਮੇਰਾ ਇਹ ਕੰਨ ਤੋਂ ਭਾਵੇਂ ਭਾਜਪਾ ਤੇ ਤਾਂ ਵਿਸ਼ਵਾਸ ਹੀ ਨਹੀਂ ਕੀਤਾ ਜਾ ਸਕਦਾ ਦਿੱਲੀ ਦੇ ਜਿਹੜੇ ਭਾਜਪਾ ਦੇ ਖਰੀਦੇ ਹੋਏ ਬੰਦੇ ਆ ਨਾ ਉਹਨਾਂ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਉਸ ਵਾਸਤੇ ਅੱਜ ਇਹ ਹੈਗਾ ਕਿ ਆਉਣ ਵਾਲੇ 2 ਦਿਨਾਂ ਬਾਅਦ ਪਤਾ ਲੱਗ ਜੂਗਾ ਕੀ ਬਣਦਾ ਕੀ ਪਾਗੈ ਜਿਵੇਂ ਆਪਾਂ ਕਹਿੰਦੇ ਹਾਂ ਉਹ ਲੋਕਾਂ ਨੇ ਵੋਟਾਂ ਪਾਤੀਆਂ ਮਹਾਰਾਜ ਦੀ ਕਿਰਪਾ ਜਰ ਨਾਲ ਇੰਡੀਆ ਦੀ ਸਰਕਾਰ ਇੰਡੀਆ ਗੱਠ ਜੂਰ ਬਣਾਉਂਦੀ ਉਹਦੇ ਰਾਸਤੇ ਰਿਆਵਾ ਆਧੂ ਪਾਰਟੀ ਦਾ ਬਹੁਤ ਵੱਡਾ ਯੋਗਦਾਨ